ਇਲਜ਼ਾਮ ਤਾਂ ਲਾਤੇ ਪਰਿਵਾਰ ਨੇ, ਪਰ ਇਲਜ਼ਾਮਾਂ ਨੂੰ ਸਾਬਿਤ ਕਰਨ ਦੇ ਲਈ ਪਰਿਵਾਰ ਕੋਲ ਸਬੂਤ ਕਿਹੜੇ ਨੇ, ਗੱਲ ਇੱਥੇ ਆ ਰਹੀ ਹੈ।
ਹੂੰ
ਕਿਉਂਕਿ ਜੇ ਐਸੀ ਗੱਲ ਪਰਿਵਾਰ ਨੂੰ ਪਤਾ ਸੀ ਪਹਿਲਾਂ, ਤੇ ਪਰਿਵਾਰ ਨੇ ਉਦੋਂ ਫੌਰੀ ਤੌਰ ਤੇ ਐਕਸ਼ਨ ਕਿਉਂ ਨਹੀਂ ਲਿਆ? ਮੰਨ ਲਿਆ ਕਿ ਚਲੋ 2012 ਦੇ ਵਿੱਚ ਕੋਈ ਫਾਇਦਾ ਲੈ ਵੀ ਲਿਆ, ਪਰ 2017 ਦੇ ਵਿੱਚ ਸਰਕਾਰ ਬਦਲੀ, ਕਾਂਗਰਸ ਦੀ ਸਰਕਾਰ ਆਈ, ਠੀਕ ਹੈ, ਉਸ ਵੇਲੇ ਪਰਿਵਾਰ ਕਿਉਂ ਨਹੀਂ ਬੋਲਿਆ?
ਹੂੰ ਹੂੰ ਬਿਲਕੁਲ।
ਜੇ ਪਰਿਵਾਰ ਨੂੰ ਪਤਾ ਸੀ ਕਿ ਪੁਲਿਸ ਇਸ ਮਾਮਲੇ ਤੇ ਕਾਰਵਾਈ ਨਹੀਂ ਕਰ ਰਹੀ, ਤਾਂ ਜਿਹੜਾ ਪਰਿਵਾਰ ਉਸ ਲੜਕੀ ਦਾ ਦਸੰਬਰ 2024 ਚ ਹਾਈ ਕੋਰਟ ਜਾ ਕੇ ਪਟੀਸ਼ਨ ਪਾ ਰਿਹਾ, ਤਾਂ ਕੀ ਉਹ 2012 ਚ ਪਟੀਸ਼ਨ ਨਹੀਂ ਪਾ ਸਕਦਾ ਸੀ ਹਾਈ ਕੋਰਟ ਦੇ ਵਿੱਚ?
ਹੂੰ
ਅੱਛਾ, ਨਾ ਪਰਿਵਾਰ ਕਦੇ ਮੀਡੀਆ ਦੇ ਵਿੱਚ ਆਇਆ, ਨਾ ਪਰਿਵਾਰ ਨੇ ਕਦੇ ਆ ਕੇ ਖੁੱਲ੍ਹ ਕੇ ਦੱਸਿਆ ਕਿ ਇਸ ਤਰੀਕੇ ਦੇ ਨਾਲ ਹੋਇਆ। ਜਿਹੜੇ ਇਲਜ਼ਾਮ ਲਾਏ ਹੋਏ ਨੇ ਉਹ ਬੜੇ ਸੰਗੀਨ ਨੇ, ਉਹਨਾਂ ਨੂੰ ਪ੍ਰੂਵ ਕਿਵੇਂ ਕਰੂਗਾ ਪਰਿਵਾਰ?
ਹੂੰ ਬਿਲਕੁਲ।
ਇਹ ਕਹਿ ਦਿੱਤਾ ਗਿਆ ਕਿ ਕਤਲ ਕੀਤਾ ਜ਼ਹਿਰ ਦੇ ਕੇ, ਜਦੋਂ ਕਿ ਜਿੱਥੇ ਤੱਕ ਹੁਣ ਤੱਕ ਦੀ ਰਿਪੋਰਟ ਕਹਿੰਦੀ ਆ ਉਹ ਕੁੜੀ ਨੇ ਗੇਟ ਦੇ ਬਾਹਰ ਕੁਝ ਖਾ ਲਿਆ ਸੀਗਾ।
ਹੂੰ
ਪਲੱਸ ਜਿਹੜੀ ਪੋਸਟਮਾਰਟਮ ਰਿਪੋਰਟ ਹੈ ਉਹਦੇ 'ਚ ਇੱਕ ਵੀ ਇੰਜਰੀ ਨਹੀਂ ਆਈ, ਕਿ ਇੱਕ ਵੀ ਸੱਟ ਉਸ ਕੁੜੀ ਦੇ ਦਿਖੀ ਨਹੀਂ ਬਾਡੀ ਤੇ, ਕਿ ਕੋਈ ਸੱਟ ਲੱਗੀ ਹੋਵੇ ਜਾਂ ਕੋਈ ਧੱਕਾ ਮੁੱਕੀ ਖਿੱਚੋਤਾਣ ਉਹਦੇ ਨਾਲ ਕੀਤੀ ਹੋਵੇ।
ਹੂੰ ਰਾਹੁਲ ਜੀ, ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਉੱਤੇ ਮਾਮਲਾ ਦਰਜ ਹੋਇਆ ਰੇਪ ਤੇ ਕਤਲ ਦਾ, ਹਨਾ, ਤੇ ਉਸ ਤੋਂ ਬਾਅਦ ਉਹਨਾਂ ਦਾ ਆਪਦਾ ਬਿਆਨ ਵੀ ਸਾਹਮਣੇ ਆਇਆਗਾ, ਪਰ ਹੈਰਾਨੀ ਇਸ ਮਾਮਲੇ ਦੇ ਅੰਦਰ ਇਸ ਹੋ ਰਹੀ ਆ, ਲੋਕ ਸਵਾਲ ਚੱਕ ਰਹੇ ਨੇ ਕਿ 12 ਸਾਲਾਂ ਬਾਅਦ ਕਿਵੇਂ ਪਰਿਵਾਰ ਨੂੰ ਚੇਤੇ ਆ ਗਿਆ ਕਿ ਸਾਨੂੰ ਇਨਸਾਫ ਚਾਹੀਦਾ।
ਠੀਕ ਹੈ ਤੁਹਾਡੀ ਗੱਲ ਰਾਜਦੀਪ, ਕਿਉਂਕਿ ਸਮਾਜ ਦੇ ਵਿੱਚ ਜਦੋਂ ਕੋਈ ਵੀ ਗੱਲ ਹੁੰਦੀ ਹੈ ਨਾ, ਲੋਕ ਦੋ ਹਿੱਸਿਆਂ 'ਚ ਵੰਡੇ ਜਾਂਦੇ ਨੇ।
ਹੂੰ ਹੂੰ
ਇੱਕ ਤਾਂ ਕਿਸੇ ਦੇ ਪੱਖ 'ਚ ਹੋ ਜਾਂਦਾ, ਇੱਕ ਧੜਾ ਕਿਸੇ ਦੇ ਵਿਰੋਧ 'ਚ ਹੋ ਜਾਂਦਾ। ਤੇ ਜੇ ਤਾਂ ਦੇਖੋ ਤੁਹਾਨੂੰ ਸਭ ਕੁਝ ਪਤਾ ਹੈ ਜਾਂ ਤੁਸੀਂ ਕਲੀਅਰ ਹੋ ਤਾਂ ਤੁਸੀਂ ਵਿਰੋਧ ਕਰੋ ਜਾਂ ਨਾ ਕਰੋ, ਪਰ ਜਦੋਂ ਗੱਲ ਸਾਰੀ ਕਾਨੂੰਨ ਤੇ ਖੜੀ ਹੈ ਫਿਰ ਕੀ ਕਰਦੇ ਨੇ ਲੋਕ, ਪਹਿਲਾਂ ਹੀ ਆਪਣੇ ਵੱਲੋਂ ਹੀ ਫੈਸਲਾ ਸੁਣਾਉਣ ਲੱਗ ਜਾਂਦੇ ਨੇ ਕਿ ਜੇ ਇਲਜ਼ਾਮ ਲੱਗੇ ਨੇ ਤਾਂ ਹਾਂ ਬਈ ਇਹੀ ਚੀਜ਼ ਹੋਣੀ ਆ, ਆਹੀ ਚੀਜ਼ ਹੋਣੀ ਆ।
ਹੂੰ ਹੂੰ ਹੂੰ
ਮਤਲਬ ਇਸ ਤਰੀਕੇ ਦੇ ਨਾਲ ਗੱਲਾਂ ਲੋਕ ਸ਼ੁਰੂ ਕਰਨ ਲੱਗ ਜਾਂਦੇ ਨੇ।
ਹੂੰ
ਇਸ ਮੈਟਰ ਦੇ ਵਿੱਚ ਵੀ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਵਿੱਚ ਅੱਧੇ ਲੋਕ ਇਸ ਚੀਜ਼ ਤੇ ਸਹਿਮਤੀ ਜਤਾ ਰਹੇ ਹੋਣੇ ਕਿ ਹਾਂ ਵੀ ਹੋਈ ਹੋਣੀ, ਅੱਧੇ ਲੋਕ ਕਹਿ ਰਹੇ ਨੇ ਕਿ ਨਹੀਂ ਵੀ ਇਸ ਤਰੀਕੇ ਦਾ ਨਹੀਂ ਆ।
ਹੂੰ ਹੂੰ
ਜਿਹੜੀ ਤੁਸੀਂ ਗੱਲ ਕਹੀ ਹੈ ਕਿ 12 ਸਾਲ ਵਾਲੀ ਗੱਲ ਤੇ ਜ਼ਿਆਦਾ ਕੁਐਸਚਨ ਉੱਠਦੇ ਨੇ।
ਹੂੰ
ਹੁਣ ਗੱਲ ਇਹ ਹੈ ਰਾਜਦੀਪ ਕਿ ਇਲਜ਼ਾਮ ਤਾਂ ਲਾਤੇ ਪਰਿਵਾਰ ਨੇ, ਪਰ ਇਲਜ਼ਾਮਾਂ ਨੂੰ ਸਾਬਿਤ ਕਰਨ ਦੇ ਲਈ ਪਰਿਵਾਰ ਕੋਲ ਸਬੂਤ ਕਿਹੜੇ ਨੇ, ਗੱਲ ਇੱਥੇ ਆ ਰਹੀ ਹੈ।
ਹੂੰ
ਹੁਣ ਰਣਜੀਤ ਸਿੰਘ ਢੱਡਰੀਆਂ ਵਾਲੇ ਆਪ ਵੀ ਉਹਨਾਂ ਦਾ ਬਿਆਨ ਆਇਆ ਥੋੜੇ ਦਿਨ ਪਹਿਲਾਂ ਵੀ, ਜਦੋਂ ਇਹ ਕੇਸ ਹਾਈਲਾਈਟ ਹੋਇਆ ਸੀ, ਪਤਾ ਲੱਗਿਆ ਸੀ ਕਿ ਪਰਿਵਾਰ ਹਾਈ ਕੋਰਟ 'ਚ ਚਲਿਆ ਗਿਆ, ਪਰਿਵਾਰ ਨੇ ਪਟੀਸ਼ਨ ਲਾਤੀ, ਉਦੋਂ ਵੀ ਉਹ ਬੋਲੇ ਤੇ ਇਸ ਪਰਚੇ ਦੇ ਹੋਣ ਤੋਂ ਬਾਅਦ ਵੀ ਬੋਲੇ।
ਜੀ। ਹੂੰ
ਤੇ ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਤਿਆਰ ਹਾਂ ਕਿ ਕਿਤੇ ਵੀ ਮੈਨੂੰ ਬੁਲਾਓ, ਮੈਨੂੰ ਦੇਸ਼ ਦੀ ਕੋਈ ਵੀ ਏਜੰਸੀ ਬੁਲਾਵੇ ਤੇ ਮੈਂ ਪਹੁੰਚੂਗਾ, ਮੈਂ ਸਵਾਲਾਂ ਦੇ ਜਵਾਬ ਦਊਂਗਾ, ਯਾਨੀ ਕਿ ਮੈਂ ਜਾਂਚ 'ਚ ਸ਼ਾਮਲ ਹੋਊਂਗਾ।
ਹੂੰ
ਕਿਹਾ ਉਹਨਾਂ ਨੇ, ਇੱਕ ਵਾਰ ਨਹੀਂ ਕਿਹਾ, ਦੋ ਵਾਰ ਕਿਹਾ।
ਬਿਲਕੁਲ ਕਿਹਾ।
ਹੁਣ ਗੱਲ ਕਿੱਥੇ, ਮੈਂ ਉੱਥੇ ਫੇਰ ਆਉਣਾ ਕਿ ਗੱਲ ਤਾਂ ਸਬੂਤਾਂ ਤੇ ਖੜੀ ਆ, ਅਦਾਲਤ ਨੇ ਤਾਂ ਸਬੂਤ ਮੰਗਣੇ ਨੇ।
ਹੂੰ
ਪਰਿਵਾਰ ਤਾਂ ਇਲਜ਼ਾਮ ਲਾ ਕੇ ਇੱਕ ਪਾਸੇ ਹੋ ਗਿਆ ਜਾਂ ਇਸ ਕੇਸ ਦੀ ਪੈਰਵੀ ਕਰੂਗਾ, ਪਰ ਗੱਲ ਇਹ ਹੈ ਨਾ ਕਿ ਪਰਿਵਾਰ ਦੇ ਕੋਲ ਸਬੂਤ ਕਿੱਥੋਂ ਕਿੱਥੋਂ ਲੈ ਕੇ ਆਊਗਾ ਪਰਿਵਾਰ?
ਹੂੰ
ਪਹਿਲੀ ਗੱਲ ਇਹ ਆ ਕਿ ਇੱਕ ਤਾਂ ਦੇਖੋ ਉਹ ਕੁੜੀ ਹੈ ਨਹੀਂ ਗੀ ਜਿਸ ਨਾਲ, ਚਲੋ ਮੰਨ ਲਿਆ ਕਿ ਜੇ ਪਰਿਵਾਰ ਕਹਿ ਰਿਹਾ ਕਿ ਜੋ ਹੋਇਆ ਬੀਤਿਆ, ਤੇ ਉਹ ਕੁੜੀ ਨਹੀਂ ਹੈ ਇੱਕ ਤਾਂ।
ਹੂੰ
ਦੂਸਰਾ ਇਹ ਹੈ ਕਿ ਕੁੜੀ ਦੀ ਜਦੋਂ ਮੌਤ ਹੋਈ ਨਾ, ਜਿਹੜੀ ਉਸ ਵੇਲੇ ਦੀ ਘਟਨਾ ਸੀ ਉਹ ਇਹ ਸੀ ਕਿ ਗੁਰਦੁਆਰਾ ਪਰਮੇਸ਼ਵਰ ਦਵਾਰ ਦੇ ਬਾਹਰ, ਮੇਨ ਗੇਟ ਦੇ ਬਾਹਰ ਉਹ ਕੁੜੀ ਨੇ ਕੁਝ ਜ਼ਹਿਰੀਲੀ ਚੀਜ਼ ਖਾ ਲਈ ਸੀ।
ਹੂੰ
ਇੱਕੋ ਦਮ ਇਹ ਹਾਹਾਕਾਰ ਹੋਈ ਕਿ ਯਾਰ ਕੁੜੀ ਨੇ ਕੁਝ ਖਾ ਲਿਆ, ਕੁੜੀ ਨੇ ਕੁਝ ਖਾ ਲਿਆ।
ਹੂੰ ਬਿਲਕੁਲ।
ਉੱਥੋਂ ਜਿਹੜੇ ਕੁਝ ਬਾਹਰਲੇ ਲੋਕ ਵੀ ਸੀ, ਕੁਝ ਗੁਰਦੁਆਰੇ ਦੇ ਸੇਵਾਦਾਰ ਵੀ ਸੀ, ਉਹ ਚੁੱਕ ਕੇ ਉਹਨਾਂ ਨੂੰ ਰਜਿੰਦਰਾ ਹਸਪਤਾਲ ਲੈ ਗਏ ਸੀਗੇ, ਪਰ ਅਫਸੋਸ ਹੈ ਕਿ ਉਹ ਜ਼ਹਿਰ ਜ਼ਿਆਦਾ ਅਸਰ ਕਰ ਗਿਆ, ਉਹ ਕੁੜੀ ਬਚੀ ਨਹੀਂ।
ਹੂੰ ਹੂੰ
ਤੇ ਉਸ ਤੋਂ ਬਾਅਦ ਪਰਿਵਾਰ ਨੇ ਕੁਝ ਨਹੀਂ ਕਿਹਾ, ਕਿਉਂਕਿ ਪਰਿਵਾਰ ਹਰਿਆਣਾ ਦੇ ਕੈਥਲ ਦਾ, ਉਸ ਕੁੜੀ ਦਾ ਪਰਿਵਾਰ ਪਹਿਲਾਂ ਤੋਂ ਹੀ ਪਰਮੇਸ਼ਰ ਦਵਾਰ ਆਉਂਦਾ ਸੀ, ਠੀਕ ਹੈ, ਤੇ ਉਦੋਂ ਉਹਦੇ ਮਾਤਾ ਪਿਤਾ ਨੇ ਕੋਈ ਐਸੀ ਵੈਸੀ ਗੱਲ ਨਹੀਂ ਕੀਤੀ, ਕਿਉਂਕਿ ਜੇ ਐਸੀ ਗੱਲ ਪਰਿਵਾਰ ਨੂੰ ਪਤਾ ਸੀ ਪਹਿਲਾਂ ਤੇ ਪਰਿਵਾਰ ਨੇ ਉਦੋਂ ਫੌਰੀ ਤੌਰ ਤੇ ਐਕਸ਼ਨ ਕਿਉਂ ਨਹੀਂ ਲਿਆ?
ਹੂੰ ਬਿਲਕੁਲ।
ਹੁਣ ਬਹੁਤ ਸਾਰੇ ਲੋਕ ਇਹ ਕਹਿਣਗੇ ਕਿ ਜੀ ਉਦੋਂ 2012 ਸੀਗਾ ਤੇ ਉਦੋਂ ਤਾਂ ਜੀ ਅਕਾਲੀ ਦਲ ਦੀ ਸਰਕਾਰ ਸੀ, ਕਿ ਸ਼ਾਇਦ ਵੀ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਕਿ ਸ਼ਾਇਦ ਸਰਕਾਰ ਤੋਂ ਕੋਈ ਫਾਇਦਾ ਲੈ ਲਿਆ ਹੋਊਗਾ, ਹਨਾ, ਇਹ ਕਹਿੰਦੇ ਨੇ ਲੋਕ।
ਹੂੰ ਸਰਕਾਰ ਨੇ। ਹੂੰ ਹੂੰ
ਚਲੋ ਮੰਨ ਲਿਆ ਕਿ ਚਲੋ 2012 ਦੇ ਵਿੱਚ ਕੋਈ ਫਾਇਦਾ ਲੈ ਵੀ ਲਿਆ, ਪਰ 2017 ਦੇ ਵਿੱਚ ਸਰਕਾਰ ਬਦਲੀ, ਕਾਂਗਰਸ ਦੀ ਸਰਕਾਰ ਆਈ, ਠੀਕ ਹੈ, ਉਸ ਵੇਲੇ ਪਰਿਵਾਰ ਕਿਉਂ ਨਹੀਂ ਬੋਲਿਆ?
ਹੂੰ ਹੂੰ ਬਿਲਕੁਲ। ਹੂੰ
ਜੇ ਪਹਿਲੀ ਸਰਕਾਰ ਨੇ ਪਰਮੇਸ਼ਵਰ ਦਵਾਰ ਦੇ ਮੁਖੀ ਢੱਡਰੀਆਂ ਵਾਲੇ ਦੇ ਨਾਲ ਐਸੇ ਉਹਨਾਂ ਨੂੰ ਫਾਇਦਾ ਪਹੁੰਚਾਤਾ, ਤੇ ਜਦੋਂ 2017 ਚ ਕੈਪਟਨ ਅਮਰਿੰਦਰ ਦੀ ਸਰਕਾਰ ਬਣੀ ਤੇ ਉਦੋਂ ਪਰਿਵਾਰ ਕਿਉਂ ਨਹੀਂ ਬੋਲਿਆ?
ਹੂੰ
ਇਹ ਦੂਸਰਾ ਸਵਾਲ ਖੜਾ ਹੋ ਜਾਂਦਾ, ਠੀਕ ਹੈ ਜੀ।
ਬਿਲਕੁਲ।
2017 ਤੋਂ 2022 ਤੱਕ ਕੈਪਟਨ ਅਮਰਿੰਦਰ, ਚਰਨਜੀਤ ਚੰਨੀ ਜਾਂ ਕਾਂਗਰਸ ਦੀ ਸਰਕਾਰ ਰਹੀ, ਪਰਿਵਾਰ ਨਹੀਂ ਬੋਲਿਆ।
ਹੂੰ ਹੂੰ
2022 ਦੇ ਵਿੱਚ ਆਉਂਦੀ ਆ ਆਮ ਆਦਮੀ ਪਾਰਟੀ ਦੀ ਸਰਕਾਰ, 2 ਸਾਲ ਹੋ ਜਾਂਦੇ ਨੇ, ਪਰਿਵਾਰ ਉਦੋਂ ਵੀ ਕੁਝ ਨਹੀਂ ਬੋਲਿਆ।
ਬਿਲਕੁਲ।
2024 ਦਸੰਬਰ ਦੇ ਵਿੱਚ ਆ ਕੇ ਫਿਰ ਪਰਿਵਾਰ ਨੂੰ ਯਾਦ ਆਉਂਦਾ ਕਿ ਹਾਈ ਕੋਰਟ ਹੈਗਾ, ਹਾਈ ਕੋਰਟ 'ਚ ਪਟੀਸ਼ਨ ਪਾ ਦਿੰਦੇ ਆ। ਹੁਣ ਦੇਖੋ ਗੱਲ ਇੱਥੇ ਕੀ ਗੱਲ ਹੈ, ਜਿਹੜੀ ਸਵਾਲ ਆਪਾਂ ਤਾਂ ਸਵਾਲ ਚੁੱਕਦੇ ਆ।
ਹੂੰ
ਜੇ ਪਰਿਵਾਰ ਨੂੰ ਪਤਾ ਸੀ ਕਿ ਪੁਲਿਸ ਇਸ ਮਾਮਲੇ ਤੇ ਕਾਰਵਾਈ ਨਹੀਂ ਕਰ ਰਹੀ, ਤਾਂ ਜਿਹੜਾ ਪਰਿਵਾਰ ਉਸ ਲੜਕੀ ਦਾ ਦਸੰਬਰ 2024 ਚ ਹਾਈ ਕੋਰਟ ਜਾ ਕੇ ਪਟੀਸ਼ਨ ਪਾ ਰਿਹਾ, ਤਾਂ ਕੀ ਉਹ 2012 ਚ ਪਟੀਸ਼ਨ ਨਹੀਂ ਪਾ ਸਕਦਾ ਸੀ ਹਾਈ ਕੋਰਟ ਦੇ ਵਿੱਚ?
ਹੂੰ ਬਿਲਕੁਲ।
ਜੇ ਸਰਕਾਰਾਂ ਨੇ ਕੋਈ ਫਾਇਦਾ ਦਿੱਤਾ ਢੱਡਰੀਆਂ ਵਾਲੇ ਨੂੰ, ਤਾਂ ਕੀ ਪਰਿਵਾਰ ਪਹਿਲਾਂ ਹਾਈ ਕੋਰਟ ਨਹੀਂ ਜਾ ਰਿਹਾ ਸੀ?
ਹੂੰ
ਕੀ ਪਰਿਵਾਰ ਨੂੰ ਪਹਿਲਾਂ ਨਹੀਂ ਪਤਾ ਸੀ ਕਿ ਹਾਈ ਕੋਰਟ ਵੀ ਹੈ, ਇੱਕ ਇੰਡੀਪੈਂਡੈਂਟ ਬਾਡੀ ਹੈ ਸਾਡੀ ਨਿਆਂ ਪ੍ਰਣਾਲੀ ਦੀ?
ਹੂੰ ਜੀ।
ਚਲੋ 12 ਚ ਨਹੀਂ 17 ਚ ਚਲੋ ਦੇਖ ਲੈਂਦੇ ਕਿ ਜੇ ਸਰਕਾਰ ਨੇ, ਕੈਪਟਨ ਦੀ ਨੇ ਵੀ ਨਹੀਂ ਸਾਡਾ ਸਾਥ ਦਿੱਤਾ, ਤਾਂ ਉਦੋਂ ਚਲੇ ਜਾਂਦੇ ਹਾਈ ਕੋਰਟ ਦੇ ਵਿੱਚ।
ਬਿਲਕੁਲ।
ਉਦੋਂ ਨਹੀਂ, ਚਲੋ 22 ਦੇ ਵਿੱਚ ਚਲੇ ਜਾਂਦੇ ਹਾਈ ਕੋਰਟ ਦੇ ਵਿੱਚ, ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਉਧਰਲੇ ਪਾਸੇ ਹਮਾਇਤ ਕੀਤੀ ਹੈ, ਸਾਡੀ ਨਹੀਂ ਕੀਤੀ।
ਹੂੰ ਹੂੰ
ਅੱਛਾ, ਨਾ ਪਰਿਵਾਰ ਕਦੇ ਮੀਡੀਆ ਦੇ ਵਿੱਚ ਆਇਆ, ਨਾ ਪਰਿਵਾਰ ਨੇ ਕਦੇ ਆ ਕੇ ਖੁੱਲ੍ਹ ਕੇ ਦੱਸਿਆ ਕਿ ਇਸ ਤਰੀਕੇ ਦੇ ਨਾਲ ਹੋਇਆ।
ਹੂੰ
ਤੇ ਹੁਣ ਗੱਲ ਇਹ ਹੈ ਕਿ ਜਿਹੜਾ ਉਸ ਲੜਕੀ ਦਾ ਜਿਸ ਦੀ ਡੈਥ ਹੋਈ ਸੀ, ਪਰਿਵਾਰ ਦਾ ਇਹ ਕਹਿਣਾ, ਅਸਲ 'ਚ ਉਸ ਦੇ ਭਰਾ ਦੇ ਵੱਲੋਂ ਇਹ ਪਟੀਸ਼ਨ ਪਾਈ ਗਈ ਸੀ, ਮਾਤਾ ਪਿਤਾ ਤਾਂ ਹਜੇ ਵੀ ਅੱਗੇ ਨਹੀਂ ਆਏ।
ਹੂੰ ਹੂੰ
ਭਰਾ 12 ਸਾਲ ਬਾਅਦ ਕਿੱਥੋਂ ਆਇਆ, ਕਿਉਂ ਹੁਣੇ ਇਸ ਮਾਮਲੇ ਨੂੰ ਚੁੱਕ ਕੇ ਪਟੀਸ਼ਨ ਲੈ ਕੇ ਗਈ? ਤੇ ਜਿਹੜੇ ਇਲਜ਼ਾਮ ਲਾਏ ਹੋਏ ਨੇ ਉਹ ਬੜੇ ਸੰਗੀਨ ਨੇ, ਉਹਨਾਂ ਨੂੰ ਪ੍ਰੂਵ ਕਿਵੇਂ ਕਰੂਗਾ ਪਰਿਵਾਰ?
ਹੂੰ ਬਿਲਕੁਲ।
ਇਹ ਕਹਿ ਦਿੱਤਾ ਗਿਆ ਕਿ ਕਤਲ ਕੀਤਾ ਜ਼ਹਿਰ ਦੇ ਕੇ, ਜਦੋਂ ਕਿ ਜਿੱਥੇ ਤੱਕ ਹੁਣ ਤੱਕ ਦੀ ਰਿਪੋਰਟ ਕਹਿੰਦੀ ਆ ਉਹ ਕੁੜੀ ਨੇ ਗੇਟ ਦੇ ਬਾਹਰ ਕੁਝ ਖਾ ਲਿਆ ਸੀਗਾ, ਤੇ ਉਹ ਚਲੋ ਹੁਣ ਜਾਂਚ ਹੈ, ਜਾਂਚ ਕਰੇਗੀ ਪੁਲਿਸ।
ਹੂੰ
ਤੇ ਦੂਸਰੀ ਗੱਲ ਇਹ ਆ ਗਈ, ਕੁੜੀ ਦਾ ਉਦੋਂ ਪੋਸਟਮਾਰਟਮ ਹੋਇਆ ਸੀ
ਹੂੰ
ਤੇ ਪੋਸਟਮਾਰਟਮ ਦੀ ਰਿਪੋਰਟ ਹੁਣ ਸਾਹਮਣੇ ਆਈ ਆ, ਇੱਕ ਦੋ ਮੀਡੀਆ ਹਾਊਸਾਂ ਨੇ ਵੀ ਅੱਜ ਕੱਲ੍ਹ 'ਚ ਚਲਾਈ ਹੈ, ਤੇ ਉਹਦੇ 'ਚ ਕੁਝ ਐਸਾ ਕਨਫਰਮੇਸ਼ਨ ਨਹੀਂ, ਕਿਉਂਕਿ ਪਰਿਵਾਰ ਨੇ ਕਿਹਾ ਸੀ ਕਿ ਕੁੜੀ ਦੇ ਨਾਲ ਗਲਤ ਕੰਮ ਕੀਤਾ ਗਿਆ, ਉਹਦਾ ਸਰੀਰਕ ਸ਼ੋਸ਼ਣ ਕੀਤਾ ਗਿਆ ਤੇ ਕੁੜੀ ਪ੍ਰੈਗਨੈਂਟ ਵੀ ਸੀ।
ਹੂੰ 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 ਬਿਲਕੁਲ।
ਤੇ ਫਿਰ ਜੇ ਪ੍ਰੈਗਨੈਂਟ ਸੀ ਤਾਂ ਫਿਰ ਉਹ ਜਿਹੜੀ ਮੈਡੀਕਲ ਰਿਪੋਰਟ ਹੈ, ਜਿਹੜੀ ਪੋਸਟਮਾਰਟਮ ਵਾਲੀ ਰਿਪੋਰਟ ਹੈ, ਫਿਰ ਉਸ ਦੇ ਵਿੱਚ ਕਿਉਂ ਨਹੀਂ ਉਹ ਚੀਜ਼ ਆਈ ਕਿ ਹਾਂ ਜਿਹੜੀ ਇਹ ਡੈੱਡ ਬਾਡੀ ਸੀ, ਇਸ ਲੜਕੀ ਦੇ ਪੇਟ ਦੇ ਵਿੱਚ ਬੱਚਾ ਸੀ ਜਾਂ ਇਹ ਪ੍ਰੈਗਨੈਂਟ ਸੀ?
ਹੂੰ ਪੋਸਟਮਾਰਟਮ ਰਿਪੋਰਟ। ਜੀ।
ਉਸ ਦੇ ਵਿੱਚ ਵੀ ਕੁਝ ਨਹੀਂ ਹੈ।
ਹੂੰ
ਪਲੱਸ ਜਿਹੜੀ ਪੋਸਟਮਾਰਟਮ ਰਿਪੋਰਟ ਹੈ ਉਹਦੇ 'ਚ ਇੱਕ ਵੀ ਇੰਜਰੀ ਨਹੀਂ ਆਈ, ਕਿ ਇੱਕ ਵੀ ਸੱਟ ਉਸ ਕੁੜੀ ਦੇ ਦਿਖੀ ਨਹੀਂ ਬਾਡੀ ਤੇ, ਕਿ ਕੋਈ ਸੱਟ ਲੱਗੀ ਹੋਵੇ ਜਾਂ ਕੋਈ ਧੱਕਾ ਮੁੱਕੀ ਖਿੱਚੋਤਾਣ ਉਹਦੇ ਨਾਲ ਕੀਤੀ ਹੋਵੇ, ਉਹ ਵੀ ਕੁਛ ਨਹੀਂ ਹੈ।
ਹੂੰ
ਤੇ ਫਿਰ ਉਸ ਤੋਂ ਬਾਅਦ ਅੱਗੇ ਜਾ ਕੇ ਉਸ ਪੋਸਟਮਾਰਟਮ ਰਿਪੋਰਟ ਇਹ ਕਹਿੰਦੀ ਹੈ ਕਿ ਕਿਸੇ ਜ਼ਹਿਰ ਦੇ ਕਰਕੇ ਇਸ ਲੜਕੀ ਦੀ ਮੌਤ ਹੋਈ ਹੈ।
ਹੂੰ
ਹੁਣ ਪੋਸਟਮਾਰਟਮ ਰਿਪੋਰਟ ਤਾਂ ਉਹ ਕਹਿ ਰਹੀ ਹੈ।
ਬਿਲਕੁਲ।
ਹੁਣ ਗੱਲ ਇਹ ਹੈ ਰਾਜਦੀਪ ਕਿ ਉਸ ਕੁੜੀ ਦੀ ਡੈੱਡ ਬਾਡੀ ਤਾਂ ਹੁਣ ਹੈ ਨਹੀਂ, ਪੋਸਟਮਾਰਟਮ ਰਿਪੋਰਟ ਹੈ।
ਹੂੰ
ਜੋ ਪੋਸਟਮਾਰਟਮ ਰਿਪੋਰਟ ਉਦੋਂ ਚਲੀ ਗਈ, ਕਾਨੂੰਨ ਨੇ ਉਹੀ ਮੰਨਣਾ, ਅਦਾਲਤ ਦੇ ਵਿੱਚ ਵੀ ਉਹੀ ਜਾਊਗੀ।
ਹੂੰ ਬਿਲਕੁਲ।
ਨਵੀਂ ਪੋਸਟਮਾਰਟਮ ਦੀ ਰਿਪੋਰਟ ਆਈ ਨਹੀਂ ਸਕਦੀ ਕਿਉਂਕਿ ਉਹਦੀ ਬਾਡੀ ਲੜਕੀ ਦੀ ਹੈ ਨਹੀਂ ਗੀ।
ਹੂੰ ਜੀ।
ਤੇ ਪਰਿਵਾਰ ਕਿਵੇਂ ਪ੍ਰੂਵ ਕਰੂਗਾ ਕਿ ਲੜਕੀ ਦੇ ਨਾਲ ਗਲਤ ਹੋਇਆ, ਕਿ ਉਹ ਲੜਕੀ ਪ੍ਰੈਗਨੈਂਟ ਸੀ?
ਹੂੰ
ਇਹ ਕਿਵੇਂ ਪ੍ਰੂਵ ਕਰੂਗਾ? ਇਹ ਬਹੁਤ ਵੱਡੇ ਕਾਨੂੰਨੀ ਸਵਾਲ ਪਰਿਵਾਰ ਦੇ ਅੱਗੇ ਨੇ। ਤੇ ਮੈਨੂੰ ਲੱਗਦਾ ਇਸੇ ਕਰਕੇ ਢੱਡਰੀਆਂ ਵਾਲੇ ਵੀ ਇਸ ਗੱਲ ਤੇ ਉਹ ਕਹਿ ਰਹੇ ਨੇ ਬਾਹਰ ਆ ਕੇ ਕਿ ਮੈਂ ਸੱਚਾ, ਉਹ ਕਹਿ ਰਹੇ ਨੇ ਆਪਣੀ ਜ਼ੁਬਾਨੀ ਕਿ ਮੈਂ ਹਰ ਇੱਕ ਜਾਂਚ ਦੇ ਲਈ ਤਿਆਰ ਹਾਂ, ਕੋਈ ਵੀ ਜਾਂਚ ਹੋਵੇ, ਕੋਈ ਵੀ ਏਜੰਸੀ ਜਾਂਚ ਕਰ ਲੇ, ਜੋ ਵੀ ਸਵਾਲ ਕੀਤੇ ਜਾਣਗੇ ਮੈਂ ਉਹਨਾਂ ਸਵਾਲਾਂ ਦੇ ਜਵਾਬ ਦੇਵਾਂਗਾ।
ਹੂੰ ਬਿਲਕੁਲ। ਹੂੰ
ਸੋ ਮੈਨੂੰ ਲੱਗਦਾ ਨਾ ਪਰਿਵਾਰ ਨੂੰ ਵੀ ਹੁਣ ਆਉਣਾ ਚਾਹੀਦਾ, ਕਿਉਂਕਿ ਪਰਿਵਾਰ ਹਾਲੇ ਤੱਕ ਵੀ ਮੀਡੀਆ ਦੇ ਅੱਗੇ ਆਇਆ ਨਹੀਂ ਹੈ ਨਾ।
ਹੂੰ ਬਿਲਕੁਲ।
ਆਉਣਾ ਚਾਹੀਦਾ। ਜੇ ਉਸ ਲੜਕੀ ਦੇ ਭਰਾ ਨੂੰ ਲੱਗਿਆ ਕਿ ਮੇਰੀ ਭੈਣ ਨੂੰ ਇਨਸਾਫ ਚਾਹੀਦਾ, ਮੇਰੀ ਭੈਣ ਦੇ ਨਾਲ ਗਲਤ ਹੋਇਆ, ਇਨਸਾਫ ਦੀ ਜ਼ਰੂਰਤ ਹੈ, ਤਾਂ ਫਿਰ ਆਉਣਾ ਚਾਹੀਦਾ ਮੀਡੀਆ ਦੇ ਵਿੱਚ ਵੀ ਆ ਕੇ ਉਹਨਾਂ ਨੂੰ ਸਵਾਲਾਂ ਦੇ ਜਵਾਬ ਲੈ ਲੈਣੇ ਚਾਹੀਦੇ ਆ, ਦੇ ਦੇਣੇ ਚਾਹੀਦੇ ਆ ਜੋ ਵੀ ਸਵਾਲ ਜਵਾਬ ਆਉਂਦੇ ਆ, ਕਿਉਂਕਿ ਦੂਸਰੀ ਧਿਰ ਤਾਂ ਜਿਹਤੇ ਇਲਜ਼ਾਮ ਲੱਗੇ ਉਹ ਤਾਂ ਮੀਡੀਆ ਦੇ ਵਿੱਚ ਉਹਨਾਂ ਦਾ ਬਿਆਨ ਆ ਗਿਆ, ਠੀਕ ਹੈ।
ਹੂੰ ਹੂੰ ਬਿਲਕੁਲ।
ਤੇ ਹੁਣ ਗੱਲ ਇਹ ਆ ਕਿ ਪਿੱਛੇ ਜੇ ਤੁਸੀਂ ਦੇਖੋ ਕਿ ਬੜਾ ਦੌਰ ਚੱਲਿਆ, ਬਹੁਤ ਸਾਰੇ ਬਾਬੇ ਇਸ ਤਰੀਕੇ ਦੇ ਮਾਮਲਿਆਂ 'ਚ ਫਸੇ ਨੇ, ਤੇ ਇਹ ਜ਼ਿਆਦਾਤਰ ਇਹ ਸੀ ਕਿ ਉਹ ਸੱਚੇ ਮਾਮਲੇ ਸੀ, ਉਹਨਾਂ ਦੇ ਵਿੱਚ ਕੋਈ ਨਾ ਕੋਈ ਗਵਾਹ ਵੀ ਸੀ ਜਾਂ ਪੀੜਤ ਵੀ ਸੀ।
ਹੂੰ ਬਿਲਕੁਲ। ਹੂੰ ਜੀ।
ਇਸ ਕੇਸ ਦੇ ਵਿੱਚ ਨਾ ਤਾਂ ਪੀੜਤ ਹੈ, ਨਾ ਕੋਈ ਹਜੇ ਤੱਕ ਗਵਾਹ ਨਜ਼ਰ ਆਉਂਦਾ ਆ।
ਹੂੰ ਰਾਹੁਲ ਜੀ, ਇਹ ਵੀ ਹੈਰਾਨੀ ਹੁੰਦੀ ਹੈ ਨਾ, ਜਿਵੇਂ ਪਰਿਵਾਰ ਨੇ ਜਾ ਕੇ, ਭਰਾ ਨੇ ਹਾਈ ਕੋਰਟ ਪਟੀਸ਼ਨ ਪਾਈ ਤੇ ਹਾਈ ਕੋਰਟ ਨੇ ਡੀਜੀਪੀ ਤੋਂ ਜਵਾਬ ਮੰਗਿਆ ਸੀਗਾ, ਪਰ ਡੀਜੀਪੀ ਨੇ ਸਿੱਧਾ ਜਾ ਕੇ ਦੱਸਿਆ ਕਿ ਅਸੀਂ ਤਾਂ 3 ਦਿਨ ਪਹਿਲਾਂ FIR ਦਰਜ ਕਰਤੀ। FIR ਕਿਸ ਬਿਹਾਫ ਦੇ ਉੱਤੇ ਦਰਜ ਹੋ ਗਈ? ਨਾ ਕੋਈ ਸਬੂਤ ਆ, ਨਾ ਕੋਈ ਜਾਂਚ ਆ ਤੁਹਾਡੇ ਕੋਲ।
ਇਹ ਤੁਸੀਂ
ਤੁਹਾਡੇ ਕੋਲ ਪਹਿਲਾਂ ਪੋਸਟਮਾਰਟਮ ਰਿਪੋਰਟ, ਜਿਹੜਾ ਆਪਾਂ ਪਿਛਲੇ ਦਿਨ ਵੀ ਡਿਸਕਸ ਕੀਤਾ ਸੀ ਕਿ ਜਦੋਂ ਉਦੋਂ ਪੋਸਟਮਾਰਟਮ ਹੋਇਆ ਸੀ, ਉਦੋਂ ਸ਼ਾਇਦ 751 ਦੀ ਕਾਰਵਾਈ ਕਰਕੇ ਕੇਸ ਨੂੰ ਉਹ ਕਰਤਾ ਸੀ, 174 ਦੀ ਹੈ ਨਾ।
174 ਦੀ ਖੁਦਕੁਸ਼ੀ ਦੀ।
ਤਾਂ ਫਿਰ ਉਸ ਰਿਪੋਰਟ ਉਹ ਵੀ ਪੁਲਿਸ ਨੇ ਬਣਾਈ ਸੀਗੀ ਤੇ ਅੱਜ ਪੁਲਿਸ ਦੁਬਾਰੇ ਫੇਰ ਪਰਚਾ ਕਰੀ, ਇਹ ਵੀ ਵੱਡਾ ਸਵਾਲ ਆ।
ਹਾਂ ਬਿਲਕੁਲ, ਇਹ ਤੁਸੀਂ ਬੜਾ ਵਧੀਆ ਸਵਾਲ ਚੁੱਕਿਆ। ਇਹ ਬਿਲਕੁਲ ਇਹ ਪੁਲਿਸ ਤੇ ਵੀ ਸਵਾਲ ਜਾਂਦਾ।
ਹੂੰ
ਇੱਥੋਂ ਤਾਂ ਇਹ ਲੱਗਦਾ ਕਿ ਪੁਲਿਸ ਨਾ ਹਾਈ ਕੋਰਟ ਦੇ ਨੋਟਿਸ ਦੇ ਪ੍ਰੈਸ਼ਰ ਦੇ ਵਿੱਚ ਆ ਗਈ
ਹੂੰ ਵੀ ਡੀਜੀਪੀ ਨੇ ਕਿਹਾ ਯਾਰ ਜਾਨ ਛਡਾਓ, ਪਰਚਾ ਕਰ ਦਿਓ।
ਕਿ ਉਹਨਾਂ ਨੂੰ ਪਤਾ ਸੀ ਕਿ 9 ਜਾਂ 10 ਤਰੀਕ ਨੂੰ ਅਸੀਂ ਜਵਾਬਦੇਹੀ ਸਾਡੀ ਹਾਈ ਕੋਰਟ 'ਚ ਹੋਣੀ ਆ, ਤੇ ਉਹਨਾਂ ਨੇ ਪਹਿਲਾਂ ਹੀ ਥਾਣੇ ਪਸਿਆਣੇ 'ਚ 7 ਦਸੰਬਰ ਨੂੰ ਇਹ ਪਰਚਾ ਦਰਜ ਕਰਾਤਾ।
ਹੂੰ ਹੂੰ
ਠੀਕ ਹੈ, ਇਹ ਸਾਰੀਆਂ ਧਾਰਾਵਾਂ ਜਿਹੜੀਆਂ ਨੇ ਰੇਪ ਵਾਲੀਆਂ, ਕਤਲ ਵਾਲੀਆਂ, ਇਹ ਸਾਰੀਆਂ ਲਾ ਕੇ ਤੇ ਉਹ ਇੱਕ ਪਰਚਾ ਬਣਾਤਾ।
ਹੂੰ
ਤੇ ਗੱਲ ਇਹ ਹੈ ਨਾ, ਚਲੋ ਪਰਚਾ ਹੁਣ ਦਰਜ ਹੋ ਗਿਆ ਤੇ ਪਹਿਲਾਂ ਵੀ ਇਹ ਪੁਲਿਸ ਪਰਚਾ ਦਰਜ ਕਰ ਸਕਦੀ ਸੀ।
ਹੂੰ
ਹੁਣ ਦੇਖਣ ਨੂੰ ਤਾਂ ਹਜੇ ਇਹੀ ਲੱਗਦਾ ਕਿ ਹਾਈ ਕੋਰਟ ਨੇ ਜਦੋਂ ਜਵਾਬ ਮੰਗਿਆ, ਪੁਲਿਸ ਨੂੰ ਹੋਰ ਕੋਈ ਰਸਤਾ ਨਜ਼ਰ ਨਹੀਂ ਆਇਆ, ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡੇ ਤੇ ਹੁਣ ਗੱਲ ਆ ਰਹੀ ਹੈ, ਤੇ ਇਸ ਕਰਕੇ ਉਹਨਾਂ ਨੇ ਫਟੋਫਟੀ ਇਹ ਜਿਹੜਾ 7 ਦਸੰਬਰ ਨੂੰ ਪਰਚਾ ਦਰਜ ਕਰਾ ਕੇ 9-10 ਦਸੰਬਰ ਨੂੰ ਹਾਈ ਕੋਰਟ ਦੇ ਵਿੱਚ ਆਪਣਾ ਐਫੀਡੈਵਿਟ ਡੀਜੀਪੀ ਨੇ ਦੇਤਾ ਕਿ ਆਹ ਦੇਖੋ ਜੀ, ਅਸੀਂ ਤਾਂ ਪਰਚਾ ਦਰਜ ਕਰ ਲਿਆ।
ਹੂੰ
ਮਤਲਬ ਉਹਨਾਂ ਨੇ ਖਹਿੜਾ ਛੁਡਾ ਲਿਆ ਹਾਈ ਕੋਰਟ ਤੋਂ। ਹੁਣ ਗੱਲ ਅੱਗੇ ਹੈ ਕਿ ਪੁਲਿਸ ਜਾਂਚ ਦੇ ਵਿੱਚ ਆਉਂਦਾ ਕੀ ਹੈ।
ਹੂੰ
ਜਾਂਚ ਦੇ ਵਿੱਚ ਉਹੀ ਗੱਲਾਂ ਰਾਜਦੀਪ ਫੇਰ ਉੱਥੇ ਹੀ ਆ ਜਾਂਦੀਆਂ ਨੇ ਕਿ ਉਸ ਵੇਲੇ ਦੇ ਕੀ ਕੋਈ ਗਵਾਹ ਹੈ ਪਰਿਵਾਰ ਦੇ ਕੋਲ?
ਹੂੰ
ਚਲੋ ਜੇ ਹੋਰ ਕੋਈ ਗਵਾਹ ਨਹੀਂ ਹੈ, ਜਿਵੇਂ ਕਿਹਾ ਜਾ ਰਿਹਾ ਕਿ ਉਹ ਲੜਕੀ ਆਪਣੀ ਮਾਤਾ ਦੇ ਨਾਲ ਆਉਂਦੀ ਸੀ, ਤਾਂ ਕੀ ਉਸ ਲੜਕੀ ਦੀ ਮਾਤਾ ਜੀ ਅੱਗੇ ਆਉਣਗੇ?
ਹੂੰ
ਕੀ ਉਹ ਕੁਝ ਦੱਸਣਗੇ ਕਿ ਵਾਕਈ ਜਿੱਦਾਂ ਇਲਜ਼ਾਮ ਲੱਗੇ ਨੇ ਇੱਦਾਂ ਵਾਕਿਆ ਹੀ ਹੋਇਆ? ਦੇਖੋ, ਇਲਜ਼ਾਮ ਲਾਉਣੇ ਬੇਹੱਦ ਸੌਖੇ ਹੁੰਦੇ ਰਾਜਦੀਪ, ਉਹ ਵੀ ਕਿਸੇ ਖਾਸ ਵੱਡੀ ਸ਼ਖਸੀਅਤ ਤੇ ਤਾਂ ਜਾਂ ਕੋਈ ਫੇਮਸ ਬੰਦਾ, ਉਹਦੇ ਤੇ ਜਦੋਂ ਇਲਜ਼ਾਮ ਲੱਗਦੇ ਨੇ ਨਾ, ਤੇ ਖਾਸ ਕਰਕੇ ਜਦੋਂ ਇਸ ਤਰੀਕੇ ਸਿੱਖ ਪ੍ਰਚਾਰਕ ਹੋਣ, ਤੇ ਧੱਕਾ ਤਾਂ ਦੇਖੋ ਅਗਲੇ ਨੂੰ ਲੱਗਦਾ ਹੀ ਆ ਜਿਹਤੇ ਇਲਜ਼ਾਮ ਲੱਗੇ ਹੋਣ।
ਬਿਲਕੁਲ। ਹੂੰ ਹੂੰ
ਪਰ ਜੇ ਜਿਹੜਾ ਬੰਦਾ ਸੱਚਾ ਹੋਊਗਾ ਉਹ ਫਿਰ ਡਰਦਾ ਨਹੀਂ ਹੈ, ਉਹਨੂੰ ਪਤਾ ਕਿ ਮੈਂ ਯਾਰ ਸੱਚਾ ਹਾਂ, ਜਿਹੜੀ ਚੀਜ਼ ਮੈਂ ਕੀਤੀ ਹੀ ਨਹੀਂ ਤਾਂ ਫਿਰ ਉਹ ਪ੍ਰੂਵ ਕਿਵੇਂ ਹੋ ਜੂਗੀ।
ਹੂੰ
ਠੀਕ ਹੈ, ਬਹੁਤ ਸਾਰੇ ਕੇਸਾਂ 'ਚ ਹੋ ਜਾਂਦੀਆਂ, ਚਲੋ ਗਲਤ ਗਵਾਹੀਆਂ ਵੀ ਹੋ ਜਾਂਦੀਆਂ, ਸਹੀ ਗਵਾਹੀਆਂ ਵੀ ਹੋ ਜਾਂਦੀਆਂ ਨੇ, ਪਰ ਇੱਥੇ ਗੱਲ ਉੱਥੇ ਹੀ ਆ ਕੇ ਰੁਕ ਜਾਂਦੀ ਹੈ ਕਿ ਪਹਿਲਾਂ ਪਰਿਵਾਰ ਨਹੀਂ ਬੋਲਿਆ, ਪਹਿਲਾਂ ਮਾਤਾ ਪਿਤਾ ਨਹੀਂ ਬੋਲੇ, ਤਾਂ ਕੀ ਹੁਣ ਉਸ ਮ੍ਰਿਤਕ ਲੜਕੀ ਦੇ ਮਾਤਾ ਜੀ ਨੇ ਜਿਹੜੇ ਉਹ ਹੁਣ ਅੱਗੇ ਆਉਣਗੇ ਤੇ ਕੀ ਉਹ ਕਰਨਗੇ?
ਬਿਲਕੁਲ।
ਕਿਉਂਕਿ ਜਿਹੜੀ ਇਹ ਪਟੀਸ਼ਨ ਵੀ ਪਾਈ ਗਈ ਸੀ ਨਾ ਰਾਜਦੀਪ, ਜਿਹੜਾ ਇਹ ਕੇਸ ਦਰਜ ਵੀ ਹੋਇਆ ਇਹ ਲੜਕੀ ਦੇ ਭਰਾ ਨਸੀਬ ਸਿੰਘ ਦੇ ਵੱਲੋਂ ਹੋਇਆ, ਮਾਤਾ ਪਿਤਾ ਦਾ ਜ਼ਿਕਰ ਹਜੇ ਵੀ ਇੱਥੇ ਕਿਤੇ ਨਹੀਂ ਹੈ, ਤੇ ਉਹ ਮਾਤਾ ਦੀ ਬਹੁਤ ਜ਼ਿਆਦਾ ਇੰਪੋਰਟੈਂਸ ਹੋਊਗੀ ਗਵਾਹੀ ਦੇ ਵਿੱਚ।
ਹੂੰ ਹੂੰ
ਪਰ ਗੱਲ ਉਹੀ ਹੈ ਕਿ ਇੰਨੇ ਵੱਡੇ ਇਲਜ਼ਾਮ ਤਾਂ ਲਾਤੇ ਨੇ, ਉਹਨਾਂ ਨੂੰ ਸਾਬਤ ਤੁਸੀਂ ਕਿਵੇਂ ਕਰੋਗੇ ਕੋਰਟ ਦੇ ਵਿੱਚ?
ਬਿਲਕੁਲ। ਹੂੰ
ਸੋ ਮੈਨੂੰ ਲੱਗਦਾ ਕਿ ਇਸ ਕੇਸ ਦੇ ਵਿੱਚ ਜ਼ਿਆਦਾ ਕੁਝ ਨਹੀਂ ਹੋਣਾ।
ਹੂੰ
ਤੇ ਇੱਕ ਤਾਂ ਪਹਿਲਾਂ ਹੀ ਸ਼ੱਕ ਦੇ ਘੇਰੇ 'ਚ ਇਸ ਕਰਕੇ ਇਹ ਕੇਸ ਜਾਂਦਾ ਕਿ 12 ਸਾਲ ਬਾਅਦ ਹੀ ਕਿਉਂ ਪਰਿਵਾਰ ਨੂੰ ਯਾਦ ਆਈ ਕਿ ਇਸ ਤਰੀਕੇ ਦੇ ਨਾਲ ਅਸੀਂ ਹਾਈ ਕੋਰਟ ਵੀ ਜਾ ਸਕਦੇ ਹਾਂ, ਜਦੋਂ ਕਿ ਹਾਈ ਕੋਰਟ ਤਾਂ 2012 'ਚ ਵੀ ਖੁੱਲ੍ਹਾ ਸੀ, 17 'ਚ ਵੀ ਖੁੱਲ੍ਹਾ ਸੀ, 22 'ਚ ਵੀ ਖੁੱਲ੍ਹਾ ਸੀ, ਫਿਰ 24 ਵਾਲੇ ਦਸੰਬਰ ਦੇ ਵਿੱਚ ਹੀ ਪਰਿਵਾਰ ਕਿਉਂ ਹਾਈ ਕੋਰਟ ਵਿੱਚ ਗਿਆ? ਇਹ ਵੀ ਇੱਕ ਵੱਡਾ ਸਵਾਲ ਹੈ।
ਜੀ।